Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਦੇ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਲੋਹੜੀ ਦਾ ਤਿਉਹਾਰ ਨੱਚ ਗਾ ਕੇ ਮਨਾਇਆ ਗਿਆ, ਦ- ਜਿਸ ਵਿੱਚ ਮ, ਪਦਮਜੀਤ ਮਹਿਤਾ ਜੀ ਮੇਅਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਦੀ ਅਗਵਾਈ ਦੇ ਹੇਠ ਜਿਹੜਾ ਲੋਹੜੀ ਦਾ ਤਿਉਹਾਰ ਹੈ, ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਸਾਰੇ ਐਮਸੀਜ਼, ਮੇਅਰ ਸਾਹਿਬ ਅਤੇ ਸਾਰੇ ਹੀ ਨਗਰ ਨਿਗਮ ਦੇ ਸਟਾਫ ਮੈਂਬਰਾਂ ਵੱਲੋਂ ਨੱਚ ਕੁੱਦ ਕੇ ਇਹ ਜਿਹੜਾ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਤੁਹਾਨੂੰ ਦਿਖਾਉਂਦੇ ਹਾਂ ਇਸ ਟਾਈਮ ਦਾ ਲਾਈਵ ਪ੍ਰਸਾਰਣ ਨੂੰ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਨਗਰ ਨਿਗਮ ਦਫ਼ਤਰ ਤੋਂ ਲੋਹੜੀ ਦਾ ਲਾਈਵ ਪ੍ਰਸਾਰਣ।
ਸਾਥੀਓ, ਪਹਿਲਾਂ ਬਠਿੰਡਾ ਵਾਸੀਆਂ ਨੂੰ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਅਸੀਂ ਸਾਰੇ ਬਠਿੰਡਾ ਕਾਰਪੋਰੇਸ਼ਨ ਦੇ ਵਿੱਚ ਇਕੱਠੇ ਹੋਏ ਹਾਂ, ਲੋਹੜੀ ਹਰ ਸਾਲ ਦੀ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹਾਂ। ਬੜਾ ਹੀ ਖੁਸ਼ੀ ਦਾ ਮਾਹੌਲ ਹੈ। ਸਾਰੇ ਹੀ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਬਠਿੰਡਾ ਦੇ ਸਟਾਫ ਮੈਂਬਰਸ ਤੇ ਸਟਾਫ ਮੈਂਬਰ ਕੀ ਕਹਿਣਾ, ਪਰਿਵਾਰ ਹੀ ਕਵਾਂਗੇ, ਅਹ ਸਾਰੇ ਪਰਿਵਾਰ ਦੇ ਮੈਂਬਰ ਇੱਥੇ ਇਕੱਠੇ ਹੋਏ ਆ ਤੇ ਅਹ ਇੱਸਰ ਆ ਦਲਿੱਦਰ ਜਾ ਦੇ ਜੋ ਪਾਵਨ ਅਹ ਇਹ ਸਲੋਗਨ ਨੂੰ ਅਸੀਂ ਚੈਂਟ ਕਰ ਰਹੇ ਹੈਗੇ ਆ ਤੇ ਨਾਲ ਸਾਰੇ ਪਰਿਵਾਰ ਦੇ ਮਿਲ ਕੇ ਲੋਹੜੀ ਮਨਾ ਰਹੇ ਆ। ਸਾਰੇ ਕਾਉਂਸਲਰ ਸਾਹਿਬਾਨ, ਸਾਰਾ ਸਟਾਫ ਤੇ ਕਮਿਸ਼ਨਰ ਮੈਡਮ ਅਹ ਵੀ ਨਾਲ ਸਾਡੇ ਮੌਜੂਦ ਨੇ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਸਾਲ ਜੋ ਹੈ ਸਾਡੀ ਕਾਰਪੋਰੇਸ਼ਨ ਵਾਸਤੇ ਅਹ ਬਹੁਤ ਹੀ ਇਤਿਹਾਸਿਕ ਬਣ ਕੇ ਨਿਕਲੇਗਾ ਤੇ ਅੱਛੇ ਕੰਮ ਹੋਣਗੇ, ਲੋਕਾਂ ਦਾ ਅੱਛਾ ਵੱਧ ਤੋਂ ਵੱਧ ਅਸੀਂ ਫਾਇਦਾ ਕਰ ਸਕਾਂਗੇ ਤੇ ਸ਼ਹਿਰ ਨੂੰ ਵਿਕਾਸ ਵੱਲ ਲਿਜਾ ਸਕਾਂਗੇ।
ਕੀ ਕਹਿਣਾ?
ਅ, ਮੇਰੇ ਵੱਲੋਂ ਅ, ਸਾਰੇ ਬਠਿੰਡਾ ਵਾਸੀਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰਾ ਸਤਿ ਸ਼੍ਰੀ ਅਕਾਲ। ਇੱਥੇ ਅੱਜ ਅਸੀਂ ਆਪਾਂ ਨਗਰ ਨਿਗਮ ਬਠਿੰਡਾ ਦੇ ਨਗਰ ਨਿਗਮ ਬਠਿੰਡਾ ਵਿੱਚ ਇਕੱਠੇ ਹੋਏ ਨੇ ਲੋਹੜੀ ਦਾ ਜਿਹੜਾ ਪਾਵਨ ਅ, ਪਰਵ ਹੈ ਉਸ ਨੂੰ ਮਨਾਉਣ ਲਈ। ਤੇ ਮੇਰੇ ਅ, ਅੱਜ ਇੱਥੇ ਮੇਅਰ, ਨਗਰ ਨਿਗਮ ਬਠਿੰਡਾ ਮੇਅਰ ਸਾਹਿਬ, ਸਾਰੇ ਆਪਣੇ ਸੀਨੀਅਰ ਡਿਪਟੀ ਮੇਅਰ ਸਾਹਿਬ, ਸਾਰੇ ਆਪਣੇ ਐਮਸੀ ਸਾਹਿਬਾਨ ਤੇ ਅ, ਬਠਿੰਡਾ ਕਾਰਪੋਰੇਸ਼ਨ ਦੇ ਜਿੰਨੇ ਵੀ ਆਪਣੇ ਸਟਾਫ ਨੇ, ਜਿਹੜੇ ਆਪਣੇ ਪਰਿਵਾਰ ਦੇ ਲੋਕ ਨੇ, ਉਹ ਇੱਥੇ ਆਏ ਨੇ ਲੋਹੜੀ ਮਨਾਉਣ ਲਈ। ਇਹ ਬੜੀ ਖੁਸ਼ੀ ਦੀ ਗੱਲ ਹੈ ਤੇ ਮੇਰੇ ਵੱਲੋਂ ਇਹੀ ਰਹੇਗਾ ਕਿ ਸਾਰੇ ਲੋਕਾਂ ਨੂੰ ਇਸ ਪਾਵਨ ਪਰਵ ਦੀ ਤੇ ਮਕਰ ਸੰਕ੍ਰਾਂਤੀ ਦੇ ਪਰਵ ਦੀ ਬਹੁਤ-ਬਹੁਤ ਸ਼ੁਭਕਾਮਨਾਏਂ ਤੇ ਵਧਾਈਆਂ। ਇਹ ਜਿਹੜਾ ਨਵਾਂ ਸਾਲ ਹੈ ਤੇ ਲੋਹੜੀ ਦਾ ਜਿਹੜਾ ਪਰਵ ਹੈ, ਉਹ ਸਭ ਲਈ ਖੁਸ਼ੀਆਂ ਲੈ ਕੇ ਆਵੇ, ਮਨੋ ਅ, ਤਰੱਕੀ ਲੈ ਕੇ ਆਵੇ ਤੇ ਚੰਗੀ ਸਿਹਤ, ਚੰਗੀ ਖੁਸ਼ੀਆਂ।
ਮੈਡਮ, ਨਗਰ ਨਿਗਮ ਵੱਲੋਂ ਕੀ ਕੀਤਾ ਗਿਆ ਹੈ?
ਕੀ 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 ਟੀਚਾ ਕੀ ਰੱਖਿਆ ਗਿਆ ਜੀ ਇਸ ਸ਼ੁਭ ਦਿਹਾੜੇ ਤੇ ਨਗਰ ਨਿਗਮ ਸ਼ਹਿਰ ਦੇ ਵਿਕਾਸ?
ਆਪਾਂ ਦੇਖੀਏ ਜੀ, ਅਹ ਜਿਹੜੀ ਆਪਣੀ ਪਿਛਲੀ ਵੀ ਨਗਰ ਨਿਗਮ ਦੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਆਪਣੇ ਕੁਝ ਨਗਰ ਨਿਗਮ ਬਠਿੰਡਾ ਜਿਹੜਾ ਹੈ, ਉਸਨੇ ਕੁਝ ਚਾਲੀ ਤੋਂ ਪੰਤਾਲੀ ਕਰੋੜ ਦੇ ਜਿਹੜੇ ਕੰਮ ਸੀ, ਉਹ ਪਾਸ ਕੀਤੇ ਸੀ ਮਾਨਯੋਗ ਹਾਊਸ ਨੇ। ਤੇ ਅਹ, ਜਿਹੜਾ ਅਹ, ਇੱਕ ਜ਼ੋਰ ਹੈ ਆਪਣਾ ਨਗਰ ਨਿਗਮ ਬਠਿੰਡਾ ਦਾ, ਉਹ ਇਹ ਹੈ ਕਿ ਜਿਹੜੇ ਲੋਕਾਂ ਦੀ ਮੂਲਭੂਤ ਸਹੂ- ਸਹੂਲਤਾਂ ਹੈ, ਕਿ ਪਾਣੀ ਜਿਹੜੀ ਹੈ, ਅ, ਉਹਨੂੰ ਚੰਗਾ ਪਾਣੀ ਮਿਲੇ, ਔਰ ਸੀਵਰੇਜ ਦਾ ਕਨੈਕਸ਼ਨ ਸਹੀ ਹੋ, ਕਈ ਕਿਤੇ ਵੀ ਸੀਵਰੇਜ ਓਵਰਫਲੋ ਨਾ ਹੋ ਜੇ, ਜੇ ਜਿੱਥੇ ਸੜਕਾਂ ਟੁੱਟੀਆਂ ਹੋਈਆਂ ਹੈ, ਕਿਤੇ ਪੀਸੀ ਪਾਣੀ ਹੈ, ਉਹ ਸਹੀ ਕੰਮ ਤੇ ਹੋ, ਤਾਂ ਇਹ ਆਪਾਂ ਕਰ ਰਹੇ ਹਾਂ। ਉਸ ਤੋਂ ਇਲਾਵਾ ਜਿਹੜੇ ਆਪਣੇ ਵੱਖ-ਵੱਖ ਪ੍ਰੋਜੈਕਟ ਨੇ, ਆਪਣਾ ਸੇਰਕਾ ਬਣ ਰਹੀ ਹੈ, ਅ, ਪਾਗੂ ਰੋਡ ਤੇ ਅ, ਅ, ਪਾਸ ਵੀ ਜਿਹੜਾ ਨਇਆ ਸੇਰਕਾ ਬਣ ਰਿਹਾ ਹੈ, ਇੱਥੇ ਅ, ਅ, ਨਹਿਰ ਕੋਲ ਵੀ ਸੇਰਕਾ ਬਣ ਰਿਹਾ ਹੈ, ਉਹ ਵੀ ਆਪਣੇ ਕੁਝ ਕੰਮ ਹੈ ਜਿਹੜੇ ਆਪਣੇ ਨਗਰ ਨਿਗਮ ਬਠਿੰਡਾ ਅਲੱਗ ਤੋਂ ਕਰ ਰਹੀ ਹੈ।
ਮੈਂ ਕੁਐਸਚਨ ਪੰਜਾਬ ਦਾ, ਪਰ ਮੈਡਮ ਸੇਲ ਤੇ ਨਾ ਦੇ ਰੇਟ ਵੱਧ ਗਏ ਨੇ, ਲੋਕਾਂ ਨੂੰ ਬੜਾ ਰੋਜ਼ ਚੱਲਣ ਲੱਗ ਕਾਫੀ।
ਠੀਕ ਹੈ ਜੀ, ਉਹ ਤਾਂ ਸਰਕਾਰ ਦਾ ਡਿਸੀਜਨ।
ਠੀਕ।
<laughs>